ਚੀਨ ਤੋਂ ਲੈ ਕੇ ਯੂਰਪ ਤੱਕ ਬਣਿਆ। ਇਹ ਉਹਦੇ ਰਾਹੀਂ ਵਪਾਰ ਹੋਣਾ ਪੂਰੀ ਦੁਨੀਆ ਦਾ ਸੜਕਾਂ ਦੇ, ਤੇ ਭਾਰਤ ਕੋਲੇ ਸੜਕਾਂ ਦੇ ਰਾਹੀਂ ਲੰਘਣ ਵਾਲਾ ਲਾਂਘਾ ਇੱਕੋ ਹੀ, ਉਹ ਪੰਜਾਬ ਰਾਹੀਂ ਹੈ। ਇਸੇ ਕਰਕੇ ਕਾਲੇ ਕਾਨੂੰਨ ਲੈ ਕੇ ਵੀ ਜ਼ਮੀਨਾਂ ਖੋਲੋ। ਹੁਣ ਇਹ ਕੀ ਕਰ ਰਹੇ ਆ? ਸਾਰੀ ਜ਼ਮੀਨ ਹਿਮਾਚਲ ਨਾਲ, ਹਰਿਆਣੇ ਨਾਲ, ਰਾਜਸਥਾਨ ਨਾਲ ਹੱਦ ਲੱਗਦੀ ਹੈ। ਹੱਦ ਦੇ ਉੱਤੇ ਜ਼ਮੀਨਾਂ ਲੈ ਰਹੇ ਆ, ਬਾਹਰੋਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਲਾ ਰਹੇ ਆ ਵੀ ਜਿੰਨੀ ਜ਼ਮੀਨ ਪੰਜਾਬ 'ਚ ਲਈ ਜਾਂਦੀ ਹੈ ਲੈ ਲਓ। ਕਿਉਂ? ਜਦੋਂ ਇਹ ਲਾਂਘਾ ਖੁੱਲ ਗਿਆ, ਵਪਾਰ ਸ਼ੁਰੂ ਹੋ ਗਿਆ, ਪੰਜਾਬ ਦੀ ਧਰਤੀ ਦੇ ਉੱਤੇ ਇੱਕ ਗਿੱਠ ਥਾਂ ਨਹੀਂ ਮਿਲਣਾ, ਗਿੱਠ ਵੀ ਥਾਂ ਯਾਦ ਰੱਖਿਓ। ਕਿਉਂਕਿ ਪੂਰੀ ਦੁਨੀਆ ਦੇ ਜਿੰਨੇ ਕਾਰੋਬਾਰੀ ਲੋਕ ਨੇ, ਵਪਾਰੀ ਲੋਕ ਨੇ, ਇਹ ਕੇਂਦਰ ਬਣਨਾ, ਹੱਬ ਬਣਨਾ ਪੰਜਾਬ ਨੇ, ਇੱਥੇ ਆ ਕੇ ਬੈਠਣਾ। ਜਿਹੜੇ ਅੱਜ ਕਹਿੰਦੇ 50 ਲੱਖ ਦਾ ਕਿੱਲਾ ਵਿਕਦਾ, ਕਰੋੜ ਦਾ ਵਿਕਦਾ, 2 ਕਰੋੜ ਦਾ ਵਿਕਦਾ, ਇਹਦਾ ਕਿਸੇ ਵੀ ਕੀਮਤ ਤੇ ਮਿਲਣਾ ਨਹੀਂ। ਆ ਇੱਥੇ ਘੋਖੜਾ ਪਿੰਡ ਆ ਬਠਿੰਡੇ ਕੋਲੇ, 125 ਕਿੱਲੇ ਦੇ ਵਿੱਚ ਕਲੋਨੀ ਕੱਟੀ ਗਈ। ਲੋਕਾਂ ਨੇ 2-2, 4-4 ਕਰੋੜ ਦੇ ਕਿੱਲੇ ਵੇਚਤੇ। ਰੌਲਾ ਪੈ ਗਿਆ, ਮੈਂ ਵਗ ਗਿਆ ਉੱਥੇ ਕੋਈ ਮਸਲੇ 'ਚ। ਲੋਕਾਂ ਨੇ ਰੋ ਕੇ ਦੱਸਿਆ, ਕਹਿੰਦੇ ਬਾਈ ਝੋਲੇ ਭਰੀ ਫਿਰਦੇ ਆ, ਪੈਸੇ ਵਰਤਦੇ, ਗਾਹਾਂ ਜ਼ਮੀਨ ਹੀ ਨਹੀਂ ਮਿਲਦੀ। ਮੈਂ ਕਿਹਾ ਮਿਲਣੀ ਕਿੱਥੋਂ ਆ? 25,000 ਕਿੱਲਾ ਪੰਜਾਬ ਦੀ ਜ਼ਰਖੇਜ਼ ਧਰਤੀ, ਉਪਜਾਊ ਜ਼ਮੀਨ ਤਾਂ ਸੜਕਾਂ 'ਚ ਰੁਲ ਗਈ, ਹਾਈਵੇ 'ਚ ਰੁਲ ਗਈ। ਰੋਜ਼ ਸੈਂਕੜੇ ਏਕੜ ਪੈਲੀ ਪੰਜਾਬ ਦੀ ਕਲੋਨੀਆਂ 'ਚ ਰੁਲ ਰਹੀ ਹੈ। ਆ ਦੇਖੋ ਵੱਡੇ ਵੱਡੇ ਸ਼ਹਿਰ ਕਿੰਨੀਆਂ ਜ਼ਮੀਨਾਂ ਖਾ ਗਏ, ਕਿੰਨੇ ਪਿੰਡ ਖਾ ਗਏ। ਮੋਹਾਲੀ ਦੇਖੋ ਕਿੱਥੋਂ ਤੱਕ ਵੱਧ ਗਿਆ, ਲੁਧਿਆਣਾ ਕਿੰਨੇ ਪਿੰਡ ਖਾ ਗਿਆ। ਸਾਰੇ ਸ਼ਹਿਰ ਜੁੜ ਰਹੇ ਆ ਦੂਜੇ ਸ਼ਹਿਰ ਦੇ ਨਾਲ, ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਉਪਜਾਊ ਜ਼ਮੀਨਾਂ ਦੇ ਵਿੱਚ। ਪੈਸਾ ਤਾਂ ਚਾਹੇ 10 ਅਰਬ ਰੁਪਈਆ ਪਿਆ ਹੋਵੇ ਘਰੇ, ਕੱਲ ਨੂੰ ਕਹਿ ਦੇਣਗੇ ਨਵੀਂ ਨੀਤੀ ਲਿਆਂਦੀ, ਨੋਟਬੰਦੀ ਹੋ ਗਈ, ਭਰੇ ਪਿਆ ਪੈਸਾ ਸਵਾਹ ਬਣ ਗਿਆ। ਦੋ ਚੀਜ਼ਾਂ ਦੀ ਕੀਮਤ ਆ ਪੰਜਾਬੀਓ ਦੁਨੀਆ ਤੇ, ਦੋ ਚੀਜ਼ਾਂ ਦੀ, ਇੱਕ ਪਾਣੀ ਤੇ ਦੂਜੀ ਮਿੱਟੀ। ਜਿਹੜੀ ਕੌਮ ਕੋਲੇ ਆਪਣੇ ਪਾਣੀ ਨੇ, ਆਪਣੀ ਮਿੱਟੀ, ਆਪਣੀ ਧਰਤੀ ਹੈ, ਉਹ ਕੌਮ ਨੇ ਦੁਨੀਆ ਤੇ ਰਾਜ ਕਰਨਾ। ਸਾਡੇ ਕੋਲੇ ਦੋਨੇ ਨੇ, ਧਰਤੀ ਮਿੱਟੀ ਵੀ ਬੜੀ ਜ਼ਰਖੇਜ਼ ਹੈ ਤੇ ਪਾਣੀ ਵੀ ਬੜੇ ਸ਼ੁੱਧ ਤੇ ਪਵਿੱਤਰ ਸੀ। ਉਹ ਸਤਲੁਜ, ਜਿਹੜੇ ਸਤਲੁਜ ਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਪਾਣੀ ਲੈ ਕੇ ਖੰਡੇ ਬਾਟੇ ਦੀ ਪੌਲ ਛਕਾਈ ਤੇ ਉਹ ਪਾਣੀ ਪੀ ਕੇ ਅੰਮ੍ਰਿਤ ਛਕ ਕੇ ਸੂਰਮੇ ਪੈਦਾ ਹੋਏ, ਮਰਜੀਵੜੇ ਪੈਦਾ ਹੋਏ, ਜਿਨ੍ਹਾਂ ਨੇ ਜ਼ੁਲਮ ਦਾ ਨਾਸ਼ ਕੀਤਾ। ਉਹ ਪਾਣੀ ਜਿਹੜਾ ਸੂਰਮੇ ਪੈਦਾ, ਯੋਧੇ ਪੈਦਾ ਕਰਦਾ ਸੀ, ਜਿਹੜਾ ਪਾਣੀ ਜ਼ਿੰਦਗੀ ਦਿੰਦਾ ਸੀ, ਜੀਵਨ ਦਿੰਦਾ ਸੀ, ਉਹ ਪਾਣੀ ਅੱਜ ਮੌਤ ਦੇਣ ਲੱਗ ਗਿਆ। ਉਹ ਪਾਣੀ ਅੱਜ ਕੈਂਸਰ ਬਣਦਾ, ਉਹ ਪਾਣੀ ਅੱਜ ਕਾਲੇ ਪੀਲੀਏ ਦਿੰਦਾ, ਉਹ ਪਾਣੀ ਸਾਡੇ ਜਵਾਕ ਮਾਰਨ ਲੱਗ ਗਿਆ, ਉਹ ਪਾਣੀ ਸਾਡੀਆਂ ਨਸਲਾਂ ਫਸਲਾਂ ਖਾ ਗਿਆ, ਉਹ ਪਾਣੀ ਸਾਡੀ ਧਰਤੀ ਨੂੰ ਕੈਂਸਰ ਕਰਦਾ।
ਪਰ ਨਹੀਂ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ, ਛੱਡੋ, ਲਾਓ ਬੈਠੋ ਘਰੇ, ਲਾਓ ਨਜ਼ਾਰੇ, ਲੁੱਟੋ ਗੁੱਡੇ, ਚੱਕੀ ਫਿਰੋ ਜਵਾਕ ਹਸਪਤਾਲਾਂ 'ਚ ਵੀ ਸਾਡੇ ਜਵਾਕ ਦੇਖੀ ਡਾਕਟਰਾਂ ਕੀ ਹੋ ਗਿਆ। ਉਹ ਕਹਿੰਦੇ ਇਹਦਾ ਨਹੀਂ ਪਤਾ ਲੱਗਦਾ ਕੀ ਹੋ ਗਿਆ, ਲੈ ਜਾ ਘਰ ਨੂੰ। ਪਹਿਲੀ ਗੱਲ ਤਾਂ ਜਵਾਕ ਹੀ ਕੱਲਾ ਕੱਲਾ ਜੰਮਣ ਲੱਗ ਗਏ। ਪਤਾ ਨਹੀਂ ਕਿਹੜੀ ਬਿਮਾਰੀ ਚੁੰਬੜੀ ਆ ਪੰਜਾਬੀਆਂ ਨੂੰ, ਸਾਡੀ ਜ਼ਮੀਨ ਨਾ ਘਟ ਜੇ ਜੀ। ਜਿਹਦੇ ਜਵਾਕ ਪਹਿਲਾ ਮੁੰਡਾ ਹੋ ਗਿਆ ਉੱਥੇ ਬ੍ਰੇਕ ਮਾਰ ਦਿੰਦੇ ਆ। ਅੱਗੇ ਚਾਰ ਚਾਰ ਪੰਜ ਪੰਜ ਜਵਾਕ ਹੁੰਦੇ ਸੀ, ਕੋਈ ਪਰਵਾਹ ਨਹੀਂ ਹੁੰਦੀ ਮਾਂ ਪਿਓ ਨੂੰ। ਹੁਣ ਕੱਲਾ ਜਵਾਕ ਜੰਮ ਲਿਆ, ਉਹ ਜਾਂ ਤਾਂ ਬਾਹਰ ਵਗ ਜੂ, ਜਾਂ ਚੱਟੇ ਨਾਲ ਮਰ ਜੂ ਤੇ ਜਾਂ ਪਾਣੀ ਮਾਰ ਦੂ। ਦੀਵਾ ਗੁੱਲ ਹੈ, ਕਿੰਨੇ ਘਰਾਂ ਦੇ ਦੀਵੇ ਗੁੱਲ ਹੋ ਗਏ ਕੱਲੇ ਕੱਲੇ ਜਵਾਕਾਂ ਵਾਲੇ। ਇੱਧਰ ਨੂੰ ਵਧੋ ਮਾੜੇ ਮੋਟੇ, ਕੱਲੇ ਜਵਾਕ ਦਾ ਨਹੀਂ ਕੋਈ ਵੱਖੀ ਦਾ ਇੱਥੇ। ਆਉਣ ਵਾਲਾ ਸਮਾਂ ਉਹਨਾਂ ਦਾ ਹੋਣਾ ਜਿਨ੍ਹਾਂ ਦੇ ਕੋਲੇ ਗਿਣਤੀ ਹੈ ਇਨਸਾਨਾਂ ਦੀ, ਬੰਦਿਆਂ ਦੀ। ਬੰਦਿਆਂ ਦੀ ਮਾਇਆ ਐਵੇਂ ਨਹੀਂ ਕਹਿੰਦੇ ਬੰਦਿਆਂ ਦੀ ਮਾਇਆ ਤੇ ਬਿਰਖ ਦੀ ਛਾਇਆ। ਪਰ ਨਹੀਂ, ਸਾਡੇ ਦਾ ਮਾਹੌਲ ਹੀ ਹੋਰ ਚੱਲ ਪਿਆ। ਉਹ ਟੱਕਾਂ ਤੇ ਲਿਖਿਆ ਹੁੰਦਾ ਸੀਗਾ, ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ, ਦੋ ਹੀ ਕਾਫੀ ਹੋਰ ਤੋਂ ਮਾਫੀ, ਦੋ ਹੀ ਅੱਛੇ, ਪੜ੍ਹਿਆ ਹੋਣਾ ਤੁਸੀਂ। ਉਹ ਦੋ ਤੋਂ ਵੀ ਅਸੀਂ ਘਟਦੇ ਘਟਦੇ ਇੱਕ ਤੇ ਆ ਗਏ। ਮੇਰਾ ਕੀ ਮਫਾਦ ਹੈ, ਮੇਰਾ ਕੀ ਨਿੱਜ ਆ? ਮੈਂ ਚੋਣ ਲੜਨੀ ਹੈ ਤੁਹਾਡੇ ਇੱਥੋਂ ਆ ਕੇ ਫਰੀਦਕੋਟ ਤੋਂ, ਮੈਂ ਐਮਐਲਏ ਖੜਾ ਹੋਣਾ, ਐਮਪੀ ਖੜਾ ਹੋਣਾ। ਮੈਂ 2 ਸਾਲ ਪਹਿਲਾਂ ਵੀ ਆਇਆ ਸੀਗਾ ਜਦੋਂ ਲਿਫਾਫਾ ਪਾ ਰਹੇ ਸੀ ਨਹਿਰਾਂ ਦੇ ਵਿੱਚ, ਇੱਥੇ ਘੱਲ ਖੁਰਦ ਮੋਰਚਾ ਲਾਇਆ। ਮੇਰਾ ਮਫਾਦ, ਮੇਰਾ ਨਿੱਜ ਇੰਨਾ ਹੀ ਆ ਵੀ ਨਹੀਂ ਲੱਖਾ ਸਿਆਂ, ਜੇ ਇਹ ਵਿਰਾਸਤ ਮਰ ਗਈ, ਇਹ ਧਰਤੀ ਮਰ ਗਈ, ਪਾਣੀ ਮਰ ਗਏ, ਬੋਲੀ ਮਰ ਗਈ, ਇਤਿਹਾਸ ਮਾਰਿਆ ਗਿਆ, ਲੋਕ ਮਰ ਗਏ, ਤੂੰ ਕਿਵੇਂ ਜਿਉਂਦਾ ਰਹੇਂਗਾ? ਜੇ ਸਮਾਜ ਜਿਉਂਦਾ ਹੈ, ਤੇਰਾ ਪੰਜਾਬ ਜਿਉਂਦਾ, ਤੇਰਾ ਆਲਾ ਦੁਆਲਾ ਜਿਉਂਦਾ, ਤੁਹਾਡਾ ਪਿੰਡ ਹੈ, ਤੁਹਾਡਾ ਪਿੰਡ ਤਾਂ ਜਿਉਂਦਾ ਜੇ ਆਲੇ ਦੁਆਲੇ ਪਿੰਡ ਜਿਉਂਦੇ ਆ। ਜੇ ਆਲੇ ਦੁਆਲੇ ਪਿੰਡ ਮਰ ਗਏ, ਸਾਡਾ ਆਸ ਗੁਆਂਢ ਮਰ ਗਿਆ, ਅਸੀਂ ਜਿਉਂਦੇ ਰਹਾਂਗੇ? ਸਭ ਤੋਂ ਜ਼ਿਆਦਾ ਦੁਨੀਆ 'ਚ ਮੰਨੀ ਜਾਣ ਵਾਲੀ ਕੌਮ, ਜਿਹੜੀ ਕੌਮ ਉਹ ਦੂਜਿਆਂ ਦੀਆਂ ਬੱਚੀਆਂ ਨੂੰ ਛੁਡਾਉਣ ਖਾਤਰ ਉਹ ਗਜ਼ਨੀ ਤੱਕ ਜਾ ਕੇ ਲੜੀ, ਦੂਜਿਆਂ ਦੇ ਦੁੱਖਾਂ ਸੁੱਖਾਂ 'ਚ ਖੜ ਕੇ ਲੜਨ ਵਾਲੀ ਕੌਮ, ਦੂਜਿਆਂ ਦੀ ਲੜਾਈ ਆਪਦੇ ਗਲ ਪਾਉਣ ਵਾਲੀ ਕੌਮ, ਦੂਜਿਆਂ ਖਾਤਰ ਆਪਣੀ ਜਾਨ ਤੇ ਖੇਡਣ ਵਾਲੀ ਕੌਮ, ਅੱਜ ਯਾਰ ਆਪਣੇ ਖਾਤਰ ਵੀ ਲੜਨ ਨੂੰ ਤਿਆਰ ਨਹੀਂ। ਅੱਜ ਬਿਲਕੁਲ ਸਾਡੀ ਜਾਨ ਤੇ ਬਣੀ ਖੜੀ ਹੈ, ਚਾਰ ਚੁਫੇਰੋਂ ਆਪਾਂ ਮਾਰੇ ਜਾ ਰਹੇ ਹਾਂ। ਆਹ ਤੁਹਾਡੇ ਫਰੀਦਕੋਟ ਆ ਰਜਿੰਦਰਾ ਕਾਲਜ, ਬੀਐਸਸੀ ਐਗਰੀਕਲਚਰ ਬੰਦ ਕਰ ਦਿੱਤੀ। ਅੱਜ ਮੁੰਡੇ ਮਿਲੇ ਮੈਨੂੰ, ਕਹਿੰਦੇ ਬਾਈ ਸੱਚ ਜਾਣਿਆ, ਸਾਡਾ ਭਵਿੱਖ ਖਤਮ ਹੋ ਗਿਆ। ਕੋਈ ਉੱਠ ਕੇ ਗਿਆ? ਭਗਵੰਤ ਮਾਨ ਕਹਿੰਦਾ ਜੀ ਮੈਂ ਸਿੱਖਿਆ 'ਚ ਕ੍ਰਾਂਤੀ ਲਿਆਂਦੀ, ਮੈਂ ਸਕੂਲ ਬਣਾਤੇ, ਮੇਰੇ ਸਕੂਲ ਬਣਾਤੇ, ਸਮਾਰਟ ਸਕੂਲ ਬਣਾਤੇ, ਉਹ ਕਰਤਾ, ਵਾਹ ਕਰਤਾ। 8 ਕਾਲਜ ਪੰਜਾਬ ਦੇ ਪ੍ਰਾਈਵੇਟ ਕਰਨ ਜਾ ਰਹੇ। ਜਿਹੜੇ ਬੀਐਸਸੀ ਐਗਰੀਕਲਚਰ ਦੀ ਫੀਸ ਜਨਰਲ ਵਿਦਿਆਰਥੀ ਲਈ 13,000 ਸੀ, 80,000 ਹੋ ਗਈ। ਕਿਸੇ ਐਸਸੀ ਵਿਦਿਆਰਥੀ ਲਈ 3 ਜਾਂ 4000 ਸੀ, ਗਰੀਬ ਜਵਾਕ ਜੇ ਪੜ੍ਹਨਾ ਚਾਹੁੰਦਾ ਸੀ, ਉਹ 80,000 ਤੋਂ ਪੜ੍ਹੂ। ਨਹੀਂ, ਕਈ ਦਿਨ ਹੋ ਗਏ ਧਰਨਾ ਲੱਗੇ ਨੂੰ ਇਹ ਕਾਲਜ ਫਰੀਦਕੋਟ ਬਠਿੰਡਾ ਦੇ ਵਿੱਚ। ਆਪਾਂ ਨਹੀਂ ਉੱਠ ਕੇ, ਇੱਥੋਂ ਮੁੱਢ ਮਾਰ ਕੇ ਉੱਠ ਕੇ, ਮੁੱਢ ਮਾਰ ਕੇ ਤਾਂ ਦੂਰ ਦੀ ਗੱਲ ਹੈ। ਮੈਂ ਤੁਹਾਡੇ ਪਿੰਡਾਂ 'ਚ ਜਾਂਦਾ, ਪੰਚਾਇਤਾਂ 'ਚ ਬੋਲਦਾ ਹੁੰਦਾ, ਸਾਹਮਣੇ ਬੈਠੇ ਤਾਸ਼ ਕੁੱਟਦੇ ਆ 50 ਬੰਦੇ। ਪਿੰਡ ਵਾਲੇ ਕਹਿੰਦੇ ਆ ਵੀ ਯਾਰ ਬੰਦਾ 100 ਕਿਲੋਮੀਟਰ ਦੂਰੋਂ ਚੱਲ ਕੇ ਆਇਆ, ਆਪਣਾ ਕੁਝ ਲੈ ਲਾਹ ਕੇ ਲੈ ਜਾਊਗਾ, ਸੁਣ ਤਾਂ ਲਓ ਕੀ ਕਹਿੰਦਾ, ਜਾਣਾ ਨਾ ਜਾਣਾ ਸਾਡੀ ਮਰਜ਼ੀ ਹੈ। ਉੱਥੋਂ ਉੱਠ ਕੇ ਸੁਣਨ ਨੂੰ ਤਿਆਰ ਨਹੀਂ ਹੁੰਦੇ। ਆਹ ਸਾਡੇ ਹਾਲਾਤ। ਕੌਮਾਂ ਦੁਨੀਆ ਦੇ ਉੱਤੇ ਲੜਨ ਵਾਲੀਆਂ, ਜੂਝਣ ਵਾਲੀਆਂ, ਸੰਘਰਸ਼ ਕਰਨ ਵਾਲੀਆਂ ਜਿਉਂਦੀਆਂ ਰਹਿੰਦੀਆਂ ਨੇ। ਜਿਹੜੀਆਂ ਕੌਮਾਂ ਘਰਾਂ ਦੇ ਦਰਵਾਜ਼ੇ ਲਾ ਲੈਂਦੀਆਂ ਨੇ, ਜਿਹੜੀਆਂ ਕੌਮਾਂ ਵੇਸਲੀਆਂ ਹੋ ਜਾਂਦੀਆਂ ਨੇ, ਜਿਹੜੀਆਂ ਕੌਮਾਂ ਨਿਖਿੱਧ ਹੋ ਜਾਂਦੀਆਂ ਨੇ, ਜਿਹੜੀਆਂ ਕੌਮਾਂ ਸੰਘਰਸ਼ਾਂ ਦੇ ਲੜਾਈ ਦੇ ਰਾਹ ਭੁੱਲ ਜਾਂਦੀਆਂ ਨੇ, ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਯਾਦ ਰੱਖਿਓ, 24 ਤਰੀਕ, 8 ਸਾਲ ਹੋ ਗਏ ਸਾਨੂੰ, 8 ਸਾਲ, 16 ਤੋਂ ਲੈ ਕੇ ਜਾ ਰਹੇ ਹਾਂ ਅਸੀਂ। ਆ ਸਾਰੇ ਗਦਰ ਸਿੰਘ ਵਰਗੇ, ਭਗਵੰਤ ਮਾਨ ਵਰਗੇ, ਮੁਖਤਾਰ ਸੰਧਵਾਂ ਵਰਗੇ ਉੱਥੇ ਖੜੇ ਹੁੰਦੇ ਸਾਡੇ ਨਾਲ ਜਾ ਕੇ ਵੀ ਆਹ ਜੀ ਵਿਆਹ ਦੇਖ ਲੋਕਾਂ ਨੂੰ ਮਾਰਿਆ ਜਾ ਰਿਹਾ। ਅੱਜ ਸਰਕਾਰਾਂ ਬਣ ਗਈਆਂ, ਅੱਖਾਂ ਬਦਲ ਗਈਆਂ। ਇਹਨਾਂ ਦੇ ਐਮਐਲਏ ਲੁਧਿਆਣੇ ਤੋਂ ਤਿੰਨ ਐਮਐਲਏ, ਗੋਗੀ, ਪੱਪੀ, ਬੱਗਾ, ਸ਼ਰੇਆਮ ਡਾਈਂਗ ਫੈਕਟਰੀਆਂ ਦੇ ਹੱਕ 'ਚ ਭੁਗਤ ਰਹੇ। ਇਹ ਤਾਂ ਬੇਕਸੂਰ ਹੈ ਜੀ, ਇਹਦਾ ਕੀ ਕਸੂਰ ਹੈ? ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਜੀ ਇਹ ਬੇਕਸੂਰ ਆ ਨਾ, ਤੁਸੀਂ ਮੇਰੇ ਨਾਲ ਆਓ ਬੁੱਢੇ ਦਰਿਆ ਕੋਲੇ ਨੂੰ, ਤੁਹਾਨੂੰ ਮੈਂ ਬੁੱਢੇ ਦਰਿਆ ਤੋਂ 25 ਮੀਲ ਅੱਗੇ ਲੈ ਕੇ ਜਾਂਦਾ, ਉੱਥੋਂ ਤੁਹਾਨੂੰ ਇੱਕ ਬੂੰਦ ਪਾਣੀ ਦੀ ਪਿਆਉਂਗਾ, ਇੱਕ ਬੂੰਦ ਘੁੱਟ ਪਾਣੀ ਦੀ ਪੀਓ। ਜੇ ਤੁਸੀਂ ਪੀ ਗਏ, ਮੈਂ ਸਮਝੂੰਗਾ ਤੁਸੀਂ ਸਹੀ ਤੇ ਅਸੀਂ ਗਲਤ ਹਾਂ। ਜਿਹੜੇ ਜ਼ਹਿਰ ਤੁਸੀਂ ਲੋਕਾਂ ਨੂੰ ਦੇ ਕੇ ਮਾਰ ਰਹੇ ਹੋ। ਸੋ ਭਰਾਵੋ, ਇਸ ਕਰਕੇ ਐਤਕੀ ਫੈਸਲਾ ਲਿਆ ਕਿ ਬੰਨ੍ਹ ਮਾਰਾਂਗੇ, ਜੋ ਮਰਜ਼ੀ ਹੋਵੇ। ਸੋ ਇਸ ਕਰਕੇ ਸਰਕਾਰ ਦਾ ਜ਼ੋਰ ਲੱਗਿਆ ਵੀ ਘੇਰਨਾ ਕਿਵੇਂ ਹੈ। ਔਰ ਮੁੱਲਾਂਪੁਰ ਤੱਕ ਇਹ ਖਬਰ ਚੱਲਦੀ ਹੈ, ਅੱਜ 5 ਦਿਨ ਹੋ ਗਏ, 6 ਦਿਨ, ਕਿ lakha sidhana ਕਿਸੇ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਮਚਾਉਣ ਦੀ ਧਮਕੀ ਦੇ ਕੇ ਗਿਆ।
ਪਰਚਾ ਦੇਤਾ, ਅਣਪਛਾਤੇ ਬੰਦਿਆਂ 'ਚ ਪਾਤੇ, ਕੱਲ੍ਹ ਨੂੰ ਫਿੱਟ ਕਰ ਦੇਣਗੇ। ਅੱਜ ਮੈਂ 2 ਸਾਲ ਪਹਿਲਾਂ ਹਰੀਕੇ ਪੱਤਣ ਪਾਤਾ ਸੀ ਭਗਵੰਤ ਮਾਨ ਨੇ ਪਰਚਾ ਆਪਣੇ ਤਰਨ ਤਾਰਨ ਕਿ ਲੱਖਾ ਚਿੱਟਾ ਵੇਚਦਾ, ਪਾਕਿਸਤਾਨ ਤੋਂ ਮੰਗਾਉਂਦਾ, ISI ਨਾਲ ਜੁੜਿਆ ਹੋਇਆ, ਲੰਡੇ ਨਾਲ ਜੁੜਿਆ ਹੋਇਆ, ਬਾਹਰ ਬੈਠੇ ਨੇ। ਤਾਂ ਧੰਨਵਾਦ ਪੰਜਾਬ ਦੇ ਲੋਕਾਂ ਦਾ ਕਿ ਤੁਹਾਡੇ ਪਿੰਡ ਚੋਂ ਆ ਬੈਠੇ ਨੇ ਖਾਲਸਾ ਜੀ, ਹੋਰ ਵੀ ਨਗਰ ਬੈਠਾ। ਤੁਸੀਂ ਬੱਸ ਭਰ ਕੇ ਗਏ ਮਹਾਰਾਜ ਪਿੰਡ ਉਦੋਂ, ਪਹਿਲਾਂ ਵੀ ਗਏ ਜਦੋਂ ਮੇਰੇ ਦਿੱਲੀ ਪਰਚੇ ਹੋਏ ਸੀਗੇ, ਜਦੋਂ ਦੀਪ ਤੇ ਮੇਰੇ ਪਰਚੇ ਹੋਏ ਨੇ ਉਦੋਂ ਤੁਸੀਂ ਲੋਕਾਂ ਨੇ ਸਾਥ ਦਿੱਤਾ ਤੇ ਜ਼ਰੂਰਤ ਨਹੀਂ ਪਈ ਕਿਸੇ ਪੁਲਿਸ ਦੀ ਹਕੂਮਤ ਦੀ ਮੈਨੂੰ ਫੜ ਲਿਆ, ਤੇ ਤੁਹਾਡੇ ਲੋਕਾਂ ਦੇ ਕਰਕੇ ਸੀ। ਦੁਬਾਰਾ ਫਿਰ ਪਰਚਾ ਰੱਦ ਹੋਇਆ ਮੇਰਾ, ਤੁਹਾਡੇ ਲੋਕਾਂ ਨੇ ਕਰਾਇਆ, ਪੰਜਾਬ ਦੇ ਲੋਕਾਂ ਨੇ ਕਰਾਇਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਪਿੰਡ ਵਾਲਿਓ,
ਸੰਗਤ ਆਪਣੀ ਬੈਠੀ ਸਵਾਲ ਹੈ ਸਾਰੇ ਗਏ।
ਹਾਂ, ਧੰਨਵਾਦ ਮੈਂ ਤੁਹਾਡਾ ਕਰਦਾ ਕਿ ਆਹ ਸਾਰੀ ਬੱਸ ਤੁਹਾਡੀ ਉਦੋਂ ਭਰ ਕੇ ਗਈ ਆ। ਜਾਣਾ ਚਾਹੀਦਾ। ਦੁਨੀਆ ਜੇ ਮਾੜੀ ਮੋਟੀ ਬਚੀ ਆ, ਪੰਜਾਬ ਬਚੀ ਹੈ। ਜੇ ਪੰਜਾਬ ਵੱਲ ਪੂਰੀ ਦੁਨੀਆ, ਪੂਰਾ ਭਾਰਤ ਦੇਖਦਾ ਵੀ ਜਦੋਂ ਜ਼ਬਰ ਤੇ ਜ਼ੁਲਮ ਦਾ ਖਾਤਮਾ ਕਰਨਗੇ ਤਾਂ ਇਹ ਲੋਕ ਉੱਠ ਕੇ ਕਰਨਗੇ। ਆ ਨਵੇਂ ਕਾਨੂੰਨ ਲਿਆਂਦੇ ਇਹਨਾਂ ਨੇ, ਆ ਕਹਿੰਦੇ ਅਸੀਂ ਬਸਤੀਵਾਦੀ ਕਾਨੂੰਨ ਖਤਮ ਕਰਤੇ, ਅਸੀਂ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਖਤਮ ਕੀਤੇ, ਲੋਕਾਂ ਨੂੰ ਬਹੁਤ ਛੇਤੀ ਇਨਸਾਫ ਮਿਲਿਆ ਕਰੂਗਾ। ਹੁਣ ਇਹਨਾਂ ਨੇ ਕੀ ਕਰਤਾ ਪਤਾ? ਜਿਹੜੀ ਦਫਾ 44 ਅੱਗੇ ਡੀਸੀ ਲਾਉਂਦਾ ਹੁੰਦਾ ਸੀਗਾ ਵੀ ਇਕੱਠ ਨਹੀਂ ਕਰ ਸਕਦੇ, ਉਹ ਪਾਵਰ, ਉਹ ਤਾਕਤ ਡੀਐਸਪੀ ਨੂੰ ਦੇ ਦਿੱਤੀ ਵੀ ਆਹ ਲਓ ਜੀ, ਡੀਐਸਪੀ ਪਿੰਡ ਚ ਆਊ ਵੀ ਚਾਰ ਬੰਦੇ ਇਕੱਠੇ ਹੋਣੇ ਚਾਹੀਦੇ, ਦਫਾ 44 ਲੱਗੀ ਹੈ। ਕਈ ਜਣਾਂ ਨੂੰ ਜਿਹੜਾ ਰਿਮਾਂਡ 15 ਦਿਨਾਂ ਦਾ ਹੁੰਦਾ ਸੀ, 90 ਦਿਨਾਂ ਦਾ ਕਰਤਾ। ਜਿਹੜੇ ਆਪਾਂ ਹੁਣ ਸੰਘਰਸ਼ ਕਰਦੇ ਹਾਂ, ਸਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਕਰਦੀਆਂ ਨੇ, ਉਹਨੂੰ ਕਿਵੇਂ ਘੇਰਨਾ ਹੈ, ਉਹਦੇ ਲਈ ਸੋਧਾਂ ਕਰਤੀਆਂ ਕਾਨੂੰਨਾਂ 'ਚ ਕਿ ਕੱਲ੍ਹ ਨੂੰ ਸੰਘਰਸ਼ ਦੇ ਵਿੱਚ ਜੇ ਕਿਤੇ ਕੋਈ ਅੱਗ ਲੱਗਦੀ ਹੈ, ਕੋਈ ਤੋੜ ਫੋੜ ਹੁੰਦੀ ਹੈ, ਤਾਂ ਤੁਹਾਡੇ ਤੇ UAPA ਦੇ NSA ਵੀ ਲੱਗ ਸਕਦਾ। ਜਿਵੇਂ ਆਪਾਂ ਦਿੱਲੀ ਦੇਖਿਆ, ਮੈਂ ਆਪਣੇ ਅੱਖੀਂ ਦੇਖਿਆ ਦਿੱਲੀ 26 ਜਨਵਰੀ ਨੂੰ, ਸਾਡੇ ਨਾਲ ਇੱਕ ਮੁੰਡਾ ਗਿਆ, ਲੋਹੇ ਦੀ ਕੋਲ ਪੈਪ ਤੇ ਝੰਡਾ ਪਾਇਆ ਹੋਇਆ ਕਿਸਾਨੀ ਵਾਲਾ। ਅਸੀਂ ਜਦੋਂ ਪਹਿਲੇ ਨਾਕੇ ਤੇ ਗਏ, ਉਹਨੇ ਬੱਸਾਂ ਭੰਨਣੀਆਂ ਸ਼ੁਰੂ ਕਰ ਦਿੱਤੀਆਂ, ਪਾਸੇ ਖੜੀਆਂ ਹਰੀਆਂ ਦੀਆਂ ਬੱਸਾਂ, ਸ਼ੀਸ਼ੇ ਭੰਨਣ ਲੱਗ ਗਿਆ। ਮੈਂ ਕਿਉਂ ਭੰਨਦਾ ਹੈ? ਕਹਿੰਦਾ ਬਾਈ ਸਰਕਾਰੀ ਆ। ਮੈਂ ਸਰਕਾਰੀ ਆ, ਬੱਸਾਂ ਭੰਨਣ ਥੋੜੀ ਆਏ ਆ। ਹਟ ਗਿਆ, ਤਾਂ ਜਾ ਕੇ ਫਿਰ ਲੱਗ ਗਿਆ। ਮੈਂ ਫੇਰ ਹਟਾਇਆ, ਮੈਨੂੰ ਦਿਖਿਆ ਨਹੀਂ। ਬਾਅਦ ਅਸੀਂ ਮਜਨੂੰ ਕਾ ਟਿੱਲਾ ਗੁਰੂ ਘਰ ਦੇ ਜਾ ਕੇ ਉਹਦੇ ਸਾਹਮਣੇ ਗੱਡੀਆਂ ਖੜਦੀਆਂ ਤੇ ਅਸੀਂ ਮੱਥਾ ਟੇਕਦੇ ਆ। ਉਹੀ ਮੁੰਡਾ ਜਿਹੜਾ ਬੱਸਾਂ ਦੇ ਸ਼ੀਸ਼ੇ ਤੋੜ ਰਿਹਾ ਸੀ, ਐਸਪੀ ਰੈਂਕ ਦਾ ਕੋਈ ਦਿੱਲੀ ਪੁਲਿਸ ਦਾ ਅਫਸਰ, ਉਹਦੀ ਸਕਾਰਪੀਓ ਗੱਡੀ 'ਚ ਬੈਠਾ ਗੱਲਾਂ ਮਾਰਦਾ ਹੋਇਆ। ਉਰੋਂ ਪਤਾ ਲੱਗਿਆ ਤਾਂ ਫਤਿਹ ਪੁਲਿਸ ਦਾ। ਆਪਣੇ ਬੰਦੇ ਬਾੜ ਕੇ ਕੱਲ੍ਹ ਨੂੰ ਤੋੜ ਫੋੜ ਕਰਾ ਕਰਾ ਕੇ ਅੱਗ ਲਵਾਈ ਕਰਨਗੇ, ਕਿਸਾਨਾਂ ਨੇ ਲਾਈ ਹੈ, ਫਲਾਣਿਆਂ ਨੇ ਲਾਈ ਹੈ, ਦੇ ਦਿਓ ਪਰਚਾ। ਇਹ ਘੇਰਨ ਦੀਆਂ ਤਿਆਰੀਆਂ ਨੇ। ਤਾਂ ਕਹਿੰਦਾ ਉੱਠੋ ਘਰਾਂ ਚੋਂ, ਵਿਰੋਧ ਕਰੋ। ਕੱਲ੍ਹ ਨੂੰ ਸਾਡੀਆਂ ਕਿਸਾਨ ਜਥੇਬੰਦੀਆਂ ਨੇ 15 ਅਗਸਤ ਨੂੰ ਆ ਜਿਹੜਾ ਇਹਦੀਆਂ ਕਾਨੂੰਨ ਦੀਆਂ ਕਾਪੀਆਂ ਸਾੜਨ ਦਾ ਫੈਸਲਾ ਕੀਤਾ, ਸਾਨੂੰ ਹਰ ਪਿੰਡ 'ਚੋਂ ਜਾਣਾ ਚਾਹੀਦਾ।
ਇਹ ਨਾ ਸੋਚਿਆ ਕਰੋ ਫਲਾਨੀ ਜਥੇਬੰਦੀ ਹੈ, ਫਲਾਨਾ ਬੰਦਾ, ਫਲਾਨਾ ਆਗੂ ਆ, ਅਸੀਂ ਤਾਂ ਉਹਨਾਂ ਜੁੜੇ ਨਹੀਂ, ਸਾਡੀ ਬਣਦੀ ਨਹੀਂ। ਲੱਖ ਸਾਡੇ ਮਤਭੇਦ ਹੋਣਗੇ, ਲੱਖ ਸਾਡੀ ਆਪਸ ਵਿੱਚ ਬਣਦੀ ਨਹੀਂ ਹੋਊਗੀ, ਲੱਖ ਅਸੀਂ ਕਿਸੇ ਪਾਰਟੀ ਨਾਲ ਜੁੜੇ ਹੋਗੇ, ਪਰ ਜਿੱਥੇ ਪੰਜਾਬ ਦੀ ਗੱਲ ਆਵੇ, ਸਾਡੀ ਗੱਲ ਆਵੇ, ਕਿਸਾਨ ਕੋਈ ਬੁਲਾਵੇ, ਕੋਈ ਮਜ਼ਦੂਰ ਬੁਲਾਵੇ, ਕੋਈ ਲੜਨ ਵਾਲਾ ਸੰਘਰਸ਼ੀ ਬੰਦਾ ਬੁਲਾਵੇ, ਬਾਈ ਪੈਰ ਜੁੱਤੀ ਨਾ ਮਾਰਿਆ, ਉੱਥੇ ਪਹੁੰਚਿਆ ਕਰੋ, ਫੇਰ ਬਚਾਂਗੇ। ਤੇ ਨਹੀਂ ਭੁੱਲ ਜਾਓ ਵੀ ਇੱਥੇ ਸਾਡਾ ਰਾਹ ਮੈਨੂੰ ਬਚਣ ਦਾ ਨਜ਼ਰ ਨਹੀਂ ਆਉਂਦਾ। ਤੇ 24 ਤਰੀਕ ਆਪਾਂ ਨੂੰ 15 ਸਤੰਬਰ ਨੂੰ ਆਪਾਂ ਬੰਨ ਮਾਰਨ ਦਾ ਟੀਚਾ ਰੱਖਿਆ। ਬੰਨ ਅਸੀਂ ਨਹੀਂ, ਤੁਸੀਂ ਲੋਕਾਂ ਨੇ ਮਾਰਨਾ, ਤੁਹਾਡੀ ਗਿਣਤੀ ਨੇ ਮਾਰਨਾ, ਤੁਹਾਡੇ ਸੰਘਰਸ਼ ਨੇ ਬੰਨ ਮਾਰਨਾ। ਜੇ ਆਪਾਂ 24 ਅਗਸਤ ਨੂੰ ਵੱਡਾ ਇਕੱਠ ਕਰ ਜਾਂਦੇ ਹਾਂ ਤਾਂ ਉਦੋਂ ਪਹਿਲਾਂ ਪਹਿਲਾਂ ਸਰਕਾਰ ਗੋਡੇ ਟੇਕੂਗੀ ਤੇ ਇਹ ਜ਼ਹਿਰਾਂ ਜਿਹੜੀਆਂ ਪਾਣੀ 'ਚ ਪੈ ਰਹੀਆਂ, ਇਹ ਬੰਦ ਕਰੂਗੀ। ਸੋ ਹੁਣ ਸੋਡੇ ਤੇ ਖੜਾ, ਲਹਿਰਾਂ ਵਾਰ-ਵਾਰ ਨਹੀਂ ਉੱਠਦੀਆਂ, ਲੋਕ ਵਾਰ-ਵਾਰ ਨਹੀਂ ਉੱਠਦੇ, ਸਾਡੇ ਵਰਗੇ ਬੰਦਿਆਂ ਨੇ ਰੋਜ਼-ਰੋਜ਼ ਨਹੀਂ ਆਉਣਾ। ਮਾਹੌਲ ਬਣਿਆ ਪੰਜਾਬ 'ਚ, ਵਿਰੋਧ ਹੋ ਰਿਹਾ। ਦੋ ਐਮਪੀ ਜਿਹੜੇ ਉੱਥੇ ਜਾ ਕੇ ਬੋਲੇ ਆ ਲੋਕ ਸਭਾ ਦੇ, ਰਾਜ ਸਭਾ ਦੇ ਵਿੱਚ ਕਿ ਇਹ ਜ਼ਹਿਰਾਂ, ਇਹ ਦਰਿਆ ਬੁੱਢਾ ਮਾਰ ਰਿਹਾ ਲੋਕਾਂ ਨੂੰ, ਸਤਨਾਮ ਸਿੰਘ ਸੰਧੂ ਤੇ ਚਰਨਜੀਤ ਚੰਨੀ ਇਹ ਬੋਲੇ ਜਾ ਕੇ, ਸੁਣੇ ਹੋਣੇ ਤੁਸੀਂ। ਤੇ ਰਾਜਾ ਵੜਿੰਗ ਕੀ ਬੋਲਿਆ ਕਿ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਫੈਕਟਰੀਆਂ ਵਾਲੇ ਭੱਜ ਰਹੇ ਆ। ਉਹਨੂੰ ਹੱਡ ਮਿਲ ਗਿਆ ਹੋਣਾ, ਚੜ੍ਹਾਵਾ ਚੜ੍ਹ ਗਿਆ ਹੋਣਾ। ਸੋ ਭਰਾਵੋ, ਤੁਹਾਡੀ ਆਵਾਜ਼ ਉੱਠ ਰਹੀ ਹੈ ਚਾਰ ਚੁਫੇਰੇ, ਸ਼ਹਿਰੀ, ਪੇਂਡੂ, ਅਮੀਰ, ਗਰੀਬ, ਪਾਣੀ ਨੂੰ ਹਰ ਚੀਜ਼ ਲੋੜ ਹੈ, ਹਰ ਬੰਦੇ ਨੂੰ ਪਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਇਸ ਕਰਕੇ 24 ਤਰੀਕ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਉੱਥੇ ਪਹੁੰਚੀਏ। ਤਾਂ ਮੈਂ ਉਮੀਦ ਕਰੂੰਗਾ ਵੀ ਜਿਉਂਦੇ ਮਹਾਰਾਜ ਪਹੁੰਚੇ ਬੱਸ ਲੈ ਕੇ, ਇਸ ਤਰ੍ਹਾਂ ਇੱਕ ਬੱਸ ਲੈ ਕੇ ਤੁਸੀਂ ਉੱਥੇ ਪਹੁੰਚੋ। ਸਹਿਮਤ ਹੋ ਪਿੰਡ ਵਾਲਿਓ? ਜੈਕਾਰਾ ਛੱਡਦੇ ਆ ਬੱਸ ਦਾ ਫਿਰ ਇੱਕ ਬੱਸ ਲੈ ਕੇ ਆਓਗੇ, ਜੈਕਾਰਾ ਛੱਡ ਦੇ ਛੋਟੇ ਪਿੰਡ ਵਾਲਿਓ। ਪਰ ਪੂਰਾ ਐ ਬੁਲੰਦ ਆਵਾਜ਼ ਚ ਬਾਹਾਂ ਖੜੀਆਂ ਕਰਕੇ ਜਵਾਬ ਦੇਣਾ ਜੈਕਾਰੇ ਦਾ। ਬੋਲੇ ਸੋ ਨਿਹਾਲ। ਬੱਸ ਭਰ ਕੇ ਤੁਸੀਂ ਲੈ ਕੇ ਆਏ ਹੋ। ਵੇਰਕਾ ਪਲਾਂਟ ਜਿਹੜਾ ਫਿਰੋਜ਼ਪੁਰ ਰੋਡ ਦੇ, ਮੋਗਾ ਰੋਡ ਦੇ ਉੱਤੇ ਹੈ, ਨਹਿਰ ਦੇ ਉੱਤੇ ਹੀ ਹੈ, ਉੱਥੋਂ ਆਪਾਂ ਤੁਰਨਾ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਆਪਾਂ ਪਹੁੰਚਣਾ ਹੈ। ਉੱਥੇ ਇੱਕ ਮਾਰਚ ਰੱਖਣਾ ਤੇ ਇੱਕ ਬੇਨਤੀ ਹੋਰ ਕਰਦਾ ਹਾਂ, ਉਸ ਦਿਨ ਤੁਸੀਂ ਬਲੀਪੁਰ ਨਾਲ ਹੀ ਹੈ, ਜਾ ਕੇ ਪਾਣੀ ਪੈਂਦਾ ਦੇਖ, ਕਿਉਂਕਿ ਕਹੀ ਹੋਈ ਗੱਲ ਤੇ ਅੱਖੀਂ ਦੇਖੀ ਹੋਈ ਗੱਲ ਦਾ ਬੜਾ ਫਰਕ। ਸ਼ਾਇਦ ਤੁਹਾਨੂੰ ਮੇਰੀ ਕਹੀ ਹੋਈ ਗੱਲ ਓਨਾ ਅਸਰ ਨਾ ਕਰੇ ਜਿੰਨਾ ਤੁਸੀਂ ਉਸ ਮੰਜ਼ਰ ਨੂੰ, ਉਸ ਤਬਾਹੀ ਨੂੰ, ਉਸ ਮੌਤ ਨੂੰ ਅੱਖੀਂ ਦੇਖ ਕੇ ਤੁਸੀਂ ਅਨੁਮਾਨ ਲਾਓਗੇ ਵੀ ਅੱਛਾ, ਆਹ ਕੀ ਰਿਹਾ ਸੀ।